ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਜਿਹੜਾ ਮੁੱਦਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਉਹ ਮਸਲਾ ਜੇਕਰ ਅਸੀਂ ਕਈ ਪੱਖਾਂ ਤੋਂ ਵਿਚਾਰੀਏ ਤਾਂ ਗੰਭੀਰ ਹੈ। ਜੇਕਰ ਪਿੰਡਾਂ ਦੇ ਲੋਕਾਂ ਦੀ ਸਹੂਲਤ ਦੇਖਦੇ ਹਾਂ ਤਾਂ ਫਿਰ ਕਈ ਹੱਦਾਂ ਤੋਂ ਗੱਲ ਸਹੀ ਵੀ ਲੱਗਦੀ ਹੈ। ਪੰਜਾਬ ਦੇ ਬਲਾਕ ਘਨੌਰ ਦੇ ਪੰਜ ਤੋਂ ਸੱਤ ਪਿੰਡ ਅਜਿਹੇ ਨੇ ਜਿਨ੍ਹਾਂ ਨੂੰ ਅੱਜ ਤੱਕ ਕੋਈ ਵੀ ਸਰਕਾਰ ਇਨਸਾਫ ਨਹੀਂ ਦਵਾ ਸਕੀ। ਉਹਨਾਂ ਪਿੰਡਾਂ ਦੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਨਾ ਤਿੰਨ ਦੇ ਵਿੱਚ ਗਿਣੇ ਜਾਂਦੇ ਹਾਂ, ਨਾ ਤੇਰ੍ਹਾਂ ਦੇ ਵਿੱਚ ਗਿਣੇ ਜਾਂਦੇ ਹਾਂ, ਜਿਨ੍ਹਾਂ ਦਾ ਅੱਜ ਤੱਕ ਕਿਸੇ ਵੀ ਸਰਕਾਰ ਨੇ ਕੋਈ ਵੀ ਕੰਮ ਨਹੀਂ ਕੀਤਾ। ਜਾਂ ਫਿਰ ਕਹਿ ਲਓ ਜਿਵੇਂ ਪਿੱਛੇ ਜਿਹੇ ਘੱਗਰ ਦਰਿਆ ਚੜ੍ਹ ਕੇ ਆਇਆ ਸੀ ਅਤੇ ਪਿੰਡਾਂ ਦੇ ਵਿੱਚ ਕਈ ਘਰਾਂ ਦੇ ਵਿੱਚ ਪਾਣੀ ਵੜਿਆ ਸੀ ਬਹੁਤ ਜ਼ਿਆਦਾ, ਕਿਸੇ ਸਰਕਾਰ ਨੇ ਕੋਈ ਸਾਰ ਨਹੀਂ ਲਈ ਸਾਡੀ। ਪਿੰਡਾਂ ਦੇ ਲੋਕ ਹੁਣ ਕਹਿਣ ਲੱਗ ਪਏ ਕਿ ਅਸੀਂ ਤਾਂ ਸਿਰਫ ਵਰਤਣ ਵਾਸਤੇ ਰੱਖੇ ਹੋਏ ਹਾਂ, ਜਦੋਂ ਅਸੀਂ ਵੋਟਾਂ ਪਾ ਦਿੰਦੇ ਹਾਂ ਫਿਰ ਸਾਨੂੰ ਕੋਈ ਨਹੀਂ ਪੁੱਛਦਾ। ਸਾਡੀ ਪੁੱਛ ਹੁੰਦੀ ਹੈ ਇੱਕ ਡੇਢ ਮਹੀਨਾ ਵੋਟਾਂ ਤੋਂ ਪਹਿਲਾਂ ਪਹਿਲਾਂ। ਗੱਲ ਸਹੀ ਵੀ ਲੱਗਦੀ ਹੈ। ਇਹਦੇ ਵਿੱਚ ਪਿੰਡ ਕਿਹੜੇ ਕਿਹੜੇ ਨੇ ਜਿਹੜੇ ਕਿ ਲਵਾਰਿਸ ਹਰ ਸਰਕਾਰ ਨੇ ਛੱਡੇ ਹੋਏ ਨੇ? ਬਲਾਕ ਘਨੌਰ ਦੇ ਬੱਲੋਪੁਰ, ਨਨਹੇੜੀ, ਰਾਏਪੁਰ, untsar, ਇਹ ਜਿਹੜੇ ਪਿੰਡਾਂ ਦੇ ਲੋਕ ਇੰਨੇ ਜ਼ਿਆਦਾ ਖਫਾ ਹੋਏ ਨੇ ਕਿ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਇੱਕ ਤਾਂ ਚੱਲ ਰਿਹਾ ਬਰਸਾਤ ਦਾ ਮੌਸਮ ਅਤੇ ਦੂਜਾ ਜੀਟੀ ਰੋਡ 'ਤੇ ਲੱਗਿਆ ਹੋਇਆ ਕਿਸਾਨ ਦਾ ਧਰਨਾ, ਇਸ ਕਰਕੇ ਰਾਹ ਪਿਆ ਬੰਦ। ਅੰਬਾਲੇ ਜਾਣ ਦਾ ਜਿਹੜਾ ਰਸਤਾ ਹੈ ਉਹ ਪਿੰਡਾਂ ਦੇ ਵਿੱਚ ਹੋ ਕੇ ਟ੍ਰੈਫਿਕ ਜਿਹੜੀ ਹੈ ਸਾਰੀ ਜਾ ਰਹੀ ਹੈ। ਬਾਰਿਸ਼ ਦਾ ਮੌਸਮ ਹੈ, ਸੜਕਾਂ 'ਤੇ ਆਵਾਜਾਈ ਜਿਹੜੀ ਹੈ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਵਧੀ ਹੋਈ ਹੈ, ਕਿਉਂਕਿ ਸਾਰੀ ਟ੍ਰੈਫਿਕ ਜਿਹੜੀ ਹੈ ਪਿੰਡਾਂ ਦੇ ਵਿੱਚ ਕਨਵਰਟ ਕਰਕੇ ਅੰਬਾਲੇ ਭੇਜੀ ਜਾ ਰਹੀ ਹੈ। ਉਹ ਟ੍ਰੈਫਿਕ ਵਧਣ ਕਾਰਨ ਓਵਰਲੋਡਡ ਗੱਡੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ। ਓਵਰਲੋਡਡ ਗੱਡੀਆਂ ਚੱਲਣ ਦੇ ਕਾਰਨ ਸੜਕ ਜਿਹੜੀ ਹੈ ਪਹਿਲਾਂ ਤਾਂ ਪਾਣੀ ਨੇ ਤੋੜੀ ਹੋਈ ਹੈ ਜਿਹੜਾ ਫਲੱਡ ਆਇਆ ਹੋਇਆ ਸੀ, ਫਿਰ ਜਿਹੜਾ ਮਾੜਾ ਮੋਟਾ ਬਚਿਆ ਸੀ ਉਹ ਰਹਿੰਦਾ ਖੁੰਦਾ ਜਿਹੜਾ ਲਿੰਕ ਰੋਡ ਹੈ ਉਹ ਇਸ ਟ੍ਰੈਫਿਕ ਨੇ ਤੋੜ ਦਿੱਤਾ ਹੈ। ਹੁਣ ਪਿੰਡਾਂ ਦੀ ਇੰਨੀ ਜ਼ਿਆਦਾ ਹਾਲਤ ਬਦ ਤੋਂ ਬਦਤਰ ਹੋ ਚੁੱਕੀ ਹੈ ਕਿ ਇਹਨਾਂ ਲਿੰਕ ਰੋਡਾਂ ਦੇ ਸਾਈਕਲ, ਸਕੂਟਰ, ਮੋਟਰਸਾਈਕਲ ਤਾਂ ਚੱਲਣਾ ਦੂਰ ਦੀ ਗੱਲ ਹੈ, ਪੈਦਲ ਚੱਲਣਾ ਵੀ ਮੁਸ਼ਕਲ ਹੋ ਗਿਆ ਹੈ। ਸਕੂਲੀ ਬੱਚੇ ਬੜੀ ਮੁਸ਼ਕਲ ਦੇ ਨਾਲ ਸਕੂਲਾਂ ਦੇ ਵਿੱਚ ਆ ਰਹੇ ਨੇ ਅਤੇ ਰੋਜ਼ਾਨਾ ਡਿਊਟੀਆਂ ਕਰਨ ਵਾਲੇ ਜਾਂ ਫਿਰ ਦਿਹਾੜੀਦਾਰ ਜਿਹੜੇ ਵੀ ਨਿੱਤ ਅੰਬਾਲੇ ਜਾਂਦੇ ਨੇ ਦਿਹਾੜੀ ਕਰਨ, ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਨੇ, ਕਿਉਂਕਿ ਪਿੰਡ untsar ਤੋਂ ਲੈ ਕੇ ਜਿਹੜਾ ਲੋਹ ਸਿੰਬਲੀ ਤੱਕ ਰੋਡ ਜਿਹੜਾ ਉਹ ਬਿਲਕੁਲ ਟੁੱਟ ਚੁੱਕਾ ਹੈ ਅਤੇ ਉਹਦੇ 'ਤੇ ਟਰੈਫਿਕ ਜਾਮ ਹੋਣ ਕਾਰਨ ਜਿਹੜਾ ਘੰਟਾ ਡੇਢ ਘੰਟਾ ਜਿਹੜਾ ਉਹ ਲੋਹ ਸਿੰਬਲੀ ਪਹੁੰਚਣ ਤੱਕ ਲੱਗ ਜਾਂਦਾ ਹੈ, ਜਿਹਦੇ ਕਾਰਨ ਨਿੱਤ ਦਿਨ ਜਾਣ ਵਾਲੇ ਜਾਂ ਰੋਜ਼ਾਨਾ ਜਾਣ ਵਾਲੇ ਸਕੂਲੀ ਬੱਚੇ ਜਾਂ ਫਿਰ ਦਿਹਾੜੀਦਾਰ ਲੋਕ ਜਾਂ ਫਿਰ ਆਪਣੇ ਕੰਮਾਂ ਕਾਰਾਂ 'ਤੇ ਜਾਣ ਵਾਲੇ ਲੋਕ ਜਿਹੜੇ ਬਹੁਤ ਜ਼ਿਆਦਾ ਪਰੇਸ਼ਾਨ ਨੇ। ਸਕੂਲਾਂ ਦੀਆਂ ਵੈਨਾਂ ਜਿਹੜੀਆਂ ਨੇ ਬੜੀ ਮੁਸ਼ਕਿਲ ਨਾਲ ਜਿਹੜੇ ਡਰਾਈਵਰ ਆਉਂਦੇ ਨੇ ਉਹ ਲੈ ਕੇ ਆਉਂਦੇ ਨੇ, ਕਿਉਂਕਿ ਇਹਨਾਂ ਦਾ ਰਾਹ ਤਾਂ ਅੱਜ ਦਾ ਕਿਤੇ ਰਾਹ ਦੇ ਵਿੱਚ ਸਾਈਡ ਦੇਣ ਦੀ ਕੋਈ ਥਾਂ ਵੀ ਨਹੀਂ ਹੈ। ਸਾਨੂੰ ਇਹ ਦੱਸਿਆ ਜਾਵੇ ਕਿ ਸਾਡੇ ਪਿੰਡ ਜਾਂ ਤਾਂ ਵੋਟਰ ਦੀ ਲਿਸਟ ਦੇ ਵਿੱਚੋਂ ਹੀ ਕੱਢ ਦਿੱਤੇ ਜਾਣ ਜਾਂ ਫਿਰ ਸਰਕਾਰ ਕੋਈ ਆ ਕੇ ਸਾਡੇ ਪਿੰਡਾਂ ਦੇ ਰੋਡ ਬਣਾਵੇ, ਸਾਡਾ ਜੀਵਨ ਜਿਹੜਾ ਸੁਖਾਲਾ ਕਰੇ। ਹਾਲਾਤ ਕੀ ਨੇ, ਇਹ ਵੀਡੀਓ ਤੁਸੀਂ ਦੇਖ ਸਕਦੇ ਹੋ ਜਿਹੜੀ ਕਿ ਵੀਰ ਨੇ ਬਣਾਈ ਹੈ। ਤੁਹਾਨੂੰ ਹਾਲਤ ਜਿਹੜੀ ਹੈ ਸਾਡੀ ਨਜ਼ਰ ਆਏਗੀ ਤੇ ਵੀਡੀਓ ਦੇਖ ਕੇ ਦੇਖਣ ਤੱਕ ਹੀ ਸੀਮਤ ਨਾ ਰਹਿਓ, ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਰਕਾਰ ਦੀਆਂ ਅੱਖਾਂ ਖੁੱਲ੍ਹਣ, ਕੋਈ ਜਾਗੇ ਪ੍ਰਸ਼ਾਸਨ ਜਿਹੜਾ ਆ ਕੇ ਸਾਡੀ ਸਾਰ ਲਵੇ, ਸਾਡੀ ਸੜਕ ਬਣਾਵੇ ਤੇ ਸਾਡਾ ਜੀਵਨ ਜਿਹੜਾ ਉਹ ਸੁਖਾਲਾ ਕਰੇ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਲੈ ਵੀ ਕਰੋ ਚੈੱਕ, ਘਨੌਰ ਬਲਾਕ ਏਰੀਆ ਪੁਆਧ ਦੇ ਉਹ ਪੰਜ ਪਿੰਡ, ਜਿਹੜੇ ਪਿੰਡ ਬਿਲਕੁਲ ਅਨਾਥ ਹੋ ਗਏ। ਇਹ ਹਮਾਰੇ ਪੁਆਧ ਕੀ ਸੜਕਾਂ ਦੇਖ ਲਓ, ਵੀ ਆਈ ਪੀ ਸੜਕਾਂ ਸਾਰੀਆਂ, ਤੇ ਇਹਨਾਂ ਵਿੱਚ ਸਫ਼ਰ ਕਰਨ ਵਾਲਾ ਬੰਦਾ ਇੰਨਾ ਹੈਲਥੀ ਰਹਿੰਦਾ ਹੈ, ਘਰੇ ਜਾ ਕੇ ਪੰਜ ਸੱਤ ਰੋਟੀਆਂ ਫਾਲਤੂ ਹੀ ਖਾਂਦਾ। ਬਾਕੀ ਤੁਸੀਂ ਦੇਖ ਲਓ, ਆਹ ਪਿੰਡ ਬਿਲਕੁਲ ਅਨਾਥ ਹੋ ਚੁੱਕੇ ਨੇ। ਇਹਨਾਂ ਪਿੰਡਾਂ ਮਾ ਕੋਈ ਸਰਕਾਰ ਨੂੰ ਕਿਸੇ ਤੋਂ ਲੈਣਾ ਦੇਣਾ ਨਹੀਂ, ਵੋਟਾਂ ਮੰਗਣ ਵੇਲੇ ਆ ਜਾਂਦੇ ਨੇ। ਹੁਣ ਕੋਈ ਨਹੀਂ ਵੇਖਦਾ ਕਿ ਸੜਕਾਂ ਦੇ ਕੀ ਹਾਲ ਹੋਏ ਪਏ ਨੇ। ਤੁਸੀਂ ਆਪ ਹੀ ਦੇਖ ਲਓ, ਐਡੇ ਐਡੇ ਖੱਡੇ ਪਏ ਹੋਏ ਨੇ ਜਿਵੇਂ ਕਿਤੇ ਸਮੁੰਦਰੀ ਏਰੀਏ 'ਚ ਜਾਣਾ ਹੋਵੇ। ਬਾਕੀ ਮਾਰੀ ਤਾਂ ਬਈ ਕੋਈ ਸੁਣਦਾ ਨਹੀਂ ਹੈ। ਮੈਂ ਵੀ ਵੀਡੀਓ ਤਾਂ ਕਰਕੇ ਪਾ ਰਿਹਾ, ਇੱਕ ਬੰਦਾ ਕਹਿ ਰਿਹਾ ਤਾ ਬਈ ਘਨੌਰ ਬਲੋਕ ਕੇ ਬੰਦਿਆਂ ਕੀ ਜ਼ਮੀਰਾਂ ਮਰ ਗਈਆਂ। ਮੈਂ ਕਿਹਾ ਚਲ ਉਸਨੂੰ ਵੀ ਦੱਸਦੇ ਵੀ ਜ਼ਮੀਰਾਂ ਤਾਂ ਮਾਰੀ ਜੂੰਦੀਆਂ, ਪਰ ਕਿਆ ਕਰਾਂ, ਮਾਰੇ ਉਰੇ ਕੋਈ ਸੁਣਦਾ ਤਾਂ ਹੈ ਨਹੀਂ, ਜਿੰਨਾ ਮਰਜ਼ੀ ਕਹਿ ਲਿਓ ਕਿਸੇ ਨੂੰ। ਸੋ ਸੜਕਾਂ ਦੇ ਹਾਲ ਵੇਖ ਲਓ ਤੁਸੀਂ, ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ। ਆਹ ਪੰਜ ਪਿੰਡ ਬਿਲਕੁਲ ਹੀ ਅਨਾਥ ਹੋ ਚੁੱਕੇ ਨੇ। ਹਾਲੇ ਤਾਂ ਮੈਂ ਇੱਕ ਇਹੋ ਜਿਹੇ ਰੋਡ ਦੀ ਵੀਡੀਓ ਪਾ ਰਿਹਾ ਜਿਹੜਾ ਬਿਲਕੁਲ ਹਲੇ ਫੇਰ ਵੀ ਠੀਕ ਠਾਕ ਹੈ। ਬਾਕੀ ਦੂਜੇ ਪਿੰਡਾਂ 'ਚ ਤਾਂ ਇਸ ਤੋਂ ਵੀ ਬੁਰਾ ਹਾਲ ਹੈ। ਉੱਥੇ ਤਾਂ ਟ੍ਰੈਫਿਕ ਵੀ ਬੜੀ ਬੁਰੀ ਹਾਲ ਹੈ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਦੱਬ ਕੇ, ਤਾਂ ਜੋ ਗੱਲ ਸਰਕਾਰਾਂ ਤੱਕ ਜਾ ਸਕੇ।